ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਇੱਕ ਕੁੜੀ ਨੇ ਜਿਹੜਾ ਖੁਲਾਸਾ ਕੀਤਾ, ਕਿਉਂਕਿ ਹਰ ਪਲੇਟਫਾਰਮ ਤੇ ਇਹ ਵੀਡੀਓ ਘੁੰਮਦੀ ਪਈ ਹੈ, ਜਿਹੜਾ ਕਿ ਨਾਨਕਸਰ ਵਾਲਾ ਬਾਬਾ ਲੱਖਾ, ਉਹ ਬੜਾ ਖੁਸ਼ ਹੋ ਗਿਆ ਇਸ ਵੀਡੀਓ ਨੂੰ ਦੇਖ ਕੇ, ਕਿਉਂਕਿ ਅਕਸਰ ਕਈ ਸਾਥੀਆਂ ਦੇ ਸਵਾਲ ਆਏ ਜਦੋਂ ਮੈਂ ਵੀਡੀਓ ਪਾਈ, ਲੱਖਾ ਨਾਨਕਸਰ ਵਾਲਾ ਜਿਹੜਾ ਬਾਬਾ ਜੀ ਨੇ, ਉਹਨਾਂ ਦੇ ਉੱਪਰ ਜਦੋਂ ਮੈਂ ਵੀਡੀਓ ਬਣਾਈ ਕਿ ਇਹਨਾਂ ਨੇ ਆਹ ਕਾਂਡ ਕੀਤੇ ਨੇ, ਹੋਰ ਬਹੁਤ ਸਾਰੀਆਂ ਗੱਲਾਂ ਦੇ ਖੁਲਾਸੇ ਕੀਤੇ, ਤੇ ਪਰ ਹੁਣ ਜਿਹੜੀ ਬਾਜੀ ਆ ਉਹ ਪਲਟ ਗਈ ਹੈ। ਤਾਂ ਕਈ ਸਾਥੀਆਂ ਦੇ ਕਮੈਂਟ ਆਏ, ਉਹ ਮੈਂ ਤੁਹਾਨੂੰ ਬਾਅਦ ਦੇ ਵਿੱਚ ਪੜ੍ਹਾਊਂਗਾ, ਸੁਣਾਊਂਗਾ, ਦਿਖਾਊਂਗਾ। ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਇੱਕ ਕੁੜੀ ਕੀ ਕਹਿ ਰਹੀ ਹੈ, ਇਹ ਤੁਹਾਡੇ ਸਾਹਮਣੇ ਰੱਖਣਾ ਜ਼ਰੂਰੀ ਹੈ, ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਪੰਜਾਬ ਦੇ ਪ੍ਰਤੀ ਕੋਈ ਵੀ ਜਦੋਂ ਗੱਲ ਹੁੰਦੀ ਹੈ ਤਾਂ ਉਹ ਅਸੀਂ ਸਾਡੇ ਲੋਕਾਂ ਦੇ ਸਾਹਮਣੇ ਧਰਦੇ ਹਾਂ, ਉਹ ਚਾਹੇ ਸਾਡੇ ਕਿਸੇ ਆਪਦੇ ਸਿੱਖ ਭਰਾ ਦੀ ਹੈ, ਚਾਹੇ ਕਿਸੇ ਨਿੱਜੀ ਬੰਦੇ ਦੀ ਹੋਵੇ, ਕਿਉਂ ਸੱਚ ਤਾਂ ਸੱਚ ਹੀ ਰਹਿਣਾ। ਦੋਸ਼ ਲੱਗੇ ਨੇ ਇੱਕ ਪਾਸੇ ਬਾਬੇ ਲੱਖੇ ਤੇ ਨਾਨਕਸਰ ਵਾਲੇ ਤੇ, ਦੂਜੇ ਪਾਸੇ ਇੱਕ ਕੁੜੀ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਕੀ ਕਹਿ ਰਹੀ ਹੈ, ਇਹਦੇ ਵਿੱਚ ਵੀਡੀਓ ਦੇ ਮੈਂ ਤੁਹਾਡੇ ਸਾਹਮਣੇ ਖੁਲਾਸਾ ਕਰਨ ਜਾ ਰਿਹਾ, ਕਿਉਂਕਿ ਸੱਚ ਹਰ ਬੰਦੇ ਬਾਰੇ ਪਤਾ ਲੱਗਣਾ ਚਾਹੀਦਾ। ਇੱਕ ਪਿੱਛੇ ਜਿਹੇ ਆਰੋਪ ਵੀ ਲੱਗਿਆ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਵੀ ਇਹਨੇ ਪੈਸੇ ਲਏ ਨੇ ਜੀ, ਕਰੋੜ ਰੁਪਈਆ ਲੈ ਲਿਆ ਜੀ, ਇਹਦੇ ਖਾਤੇ ਦੇ ਵਿੱਚ ਪੈਸੇ ਨੇ। ਉਹ ਇੱਕ ਅਲੱਗ ਵਿਸ਼ਾ, ਉਹਦੇ ਤੇ ਆਪਾਂ ਕੋਈ ਗੱਲ ਨਹੀਂ ਕਰਨੀ। ਪਰ ਜਿਹੜੀ ਇਹ ਕੁੜੀ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਇਹ ਗੱਲਾਂ ਕਹਿ ਰਹੀ ਹੈ, ਕੀ ਕਹਿ ਰਹੀ ਹੈ, ਵਾਇਰਲ ਹੋ ਚੁੱਕੀ ਹੈ ਵੀਡੀਓ, ਕਈ ਸਾਥੀਆਂ ਨੇ ਅਕਸਰ ਇਹਨੂੰ ਸੁਣਿਆ ਵੀ ਹੋਣਾ, ਪਰ ਜਿਹੜੀ ਮੈਂ ਤੁਹਾਡੇ ਸਾਹਮਣੇ ਧਰਨ ਜਾ ਰਿਹਾ, ਬਹੁਤ ਵੱਡਾ ਖੁਲਾਸਾ ਕਿ ਪਹਿਲੀ ਵਾਰ ਜਿਹੜਾ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਦੇਖ ਕੇ ਬਾਬੇ ਲੱਖੇ ਨੂੰ ਸਕੂਨ ਆਇਆ। ਇਹ ਕਿਹੜੀ ਗੱਲ ਹੈ, ਕਿਉਂ ਉਹ ਖੁਸ਼ ਹੋਇਆ ਨਾਨਕਸਰ ਵਾਲਾ ਲੱਖਾ, ਜਿਹਦੇ ਦੇ ਉੱਤੇ ਆਰੋਪ ਨੇ, ਬਹੁਤ ਵੱਡੇ ਆਰੋਪ ਨੇ? ਤਾਂ ਉਹਦੀ ਜਿਹੜੀ ਵੀਡੀਓ ਮੇਰੇ ਹੱਥ ਦੇ ਵਿੱਚ, ਇਹ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ। ਕਈ ਔਰਤਾਂ ਨੇ ਵੀ ਇਲਜ਼ਾਮ ਲਾਏ, ਬਹੁਤ ਸਾਰੇ ਸਾਥੀਆਂ ਦੇ ਵੀ ਕਮੈਂਟ ਆਏ ਕਿ ਇਸ ਤੇ ਜਿਹੜੀ ਕਿ ਵੀਡੀਓ ਬਣਨੀ ਚਾਹੀਦੀ ਹੈ। ਜਿਹੜਾ ਇਹ ਮੁੱਦਾ ਬੜਾ ਹਾਈਲਾਈਟ ਘੁੰਮਦੀ ਪਈ ਹੈ ਵੀਡੀਓ WhatsApp, Instagram, Facebook, YouTube ਤੇ ਬੜੀ ਇਸ ਵੀਡੀਓ ਨੇ ਧਮਾਲ ਪਾ ਰੱਖੀ ਹੈ। ਤਾਂ ਮੈਂ ਚਾਹੁੰਦਾ ਵੀ ਤੁਸੀਂ ਵੀ ਇਹ ਸੁਣ ਲਓ, ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਇਹ ਜਿਹੜੀ ਔਰਤ ਹੈ, ਜਿਹੜੀ ਇਹ ਕੁੜੀ ਹੈ, ਇਹਨੇ ਕੀ ਕਿਹਾ, ਇਹਨਾਂ ਦੇ ਮੂੰਹੋਂ ਸੁਣੋ। ਅੰਮ੍ਰਿਤਪਾਲ ਸਿੰਘ ਮਹਿਰੋਂ ਕੀ ਕਹਿ ਰਿਹਾ, ਅੱਗੋਂ ਕੁੜੀ ਕੀ ਕਹਿ ਰਹੀ ਹੈ, ਸੁਣੋ।
ਅਸੀਂ ਇੱਕ ਵੀਡੀਓ ਦੇਖੀ ਤੁਹਾਡੀ।
ਹਾਂਜੀ।
ਉਹ ਬਾਅਦ 'ਚ ਦੇਖੀ, ਕਿਉਂਕਿ ਫੋਨ ਮੈਂ ਚਲਾਉਂਦਾ ਨਹੀਂ ਬਹੁਤ, ਥੋੜਾ ਜਿਹਾ ਅਸੀਂ ਕਿਸੇ ਕੰਮ 'ਚ ਤੁਰੇ ਫਿਰਦੇ ਆ।
ਹਾਂਜੀ।
ਤੇ ਮੈਨੂੰ ਤੁਹਾਡੇ ਮੈਸੇਜ ਆਏ ਹੋਏ ਸੀ।
ਹਾਂਜੀ।
ਤੇ ਅਸਲ ਦੇ ਵਿੱਚ ਉਹ ਮੈਸੇਜ ਇੱਕ ਪਹਿਲੋਂ ਫਤਿਹ ਬੁਲਾਈ ਹੋਈ ਸੀ ਤੁਸੀਂ।
ਹਾਂਜੀ।
ਫੇਰ ਤੁਸੀਂ ਕਿਹਾ ਸੀ ਮੈਂ ਲੱਖੇ ਬਾਬੇ ਬਾਰੇ ਕੋਈ ਗੱਲ ਕਰਨਾ ਚਾਹੁੰਦੀ ਹਾਂ। ਇਹ ਉਹ ਲੱਖਾ ਬਾਬਾ ਵਾ ਵੀ ਜਿਹੜਾ ਜਗਰਾਉਂ ਨਾਨਕਸਰ ਠਾਠ ਦਾ ਮੁਖੀ ਹੈ?
ਹਾਂਜੀ।
ਉਹਨਾਂ ਦੀ ਗੱਲ ਕਰਦੇ ਹੋ?
ਹਾਂਜੀ।
ਮੇਰੀ ਇੱਕ ਇੰਟਰਵਿਊ ਹੋਈ ਆ।
ਹਾਂਜੀ।
ਤੇ ਉਹ ਸਿੰਘ ਦਾ ਨਾਂ ਜਸਵੀਰ ਸਿੰਘ ਸੀ, ਮੁਕਤਸਰ ਸਾਹਿਬ ਤੋਂ ਆ, ਪੱਤਰਕਾਰ ਆ।
ਜੀ। ਜੀ।
ਉਹਨਾਂ ਨਾਲ ਬੈਠੇ ਬੈਠੇ ਜਦੋਂ ਇੱਕ ਗੱਲਬਾਤ ਚੱਲ ਪਈ ਤੇ ਮੈਨੂੰ ਚੇਤਾ ਆ ਗਿਆ ਵੀ ਇੱਕ ਮੈਨੂੰ ਮੈਸੇਜ ਆਏ ਹੋਏ ਆ।
ਜੀ।
ਤੇ ਮੈਂ ਉੱਥੇ ਬੇਝਿਜਕ ਹੋ ਕੇ ਕੁਦਰਤੀ ਜਿਵੇਂ ਫੋਨ ਲਾ ਲਿਆ ਤੁਹਾਨੂੰ, ਤੁਸੀਂ ਚੱਕ ਵੀ ਲਿਆ ਰਾਤ ਨੂੰ।
ਜੀ। ਜੀ, ਹਾਂਜੀ।
ਮੈਂ ਤੁਹਾਨੂੰ ਦੱਸਿਆ ਵੀ ਇਹ ਜਿਹੜੀ ਕਾਲ ਰਿਕਾਰਡ ਹੋ ਰਹੀ ਹੈ, ਮੀਡੀਆ 'ਚ ਆ ਸਕਦੀ ਹੈ, ਤੁਸੀਂ ਉੱਥੋਂ ਕਹਿ ਤਾ ਵੀ ਕੋਈ ਚੱਕਰ ਨਹੀਂ।
ਹਾਂ ਬੇਟੇ।
ਤੁਸੀਂ ਉਸ ਸਥਾਨ ਦੇ ਨਾਲ ਸ਼ੁਰੂ ਤੋਂ ਜੁੜੇ ਹੋਏ ਸੀ।
ਹਾਂਜੀ।
ਤੁਹਾਡਾ ਜਿਹੜਾ ਹਸਬੈਂਡ ਸੀ, ਉਹ ਬਾਬੇ ਲੱਖੇ ਦਾ ਸੇਵਾਦਾਰ ਰਿਹਾ।
ਜੀ। ਸੇਵਾਦਾਰ।
ਤੁਹਾਡੇ ਕਹਿਣ ਮੁਤਾਬਕ।
ਹਾਂਜੀ, ਹਾਂਜੀ।
ਅਸੀਂ ਉਹ ਇੰਟਰਵਿਊ ਰਿਕਾਰਡ ਤਾਂ ਕਰ ਲਈ ਆ।
ਹਾਂਜੀ।
ਪਰ ਅਸੀਂ ਉਹ ਰੋਕ ਕੇ ਰੱਖੀ ਹੋਈ ਆ।
ਜੀ।
ਵੀ ਹੋ ਸਕਦਾ ਵੀ ਇਹ ਗੱਲਬਾਤ ਜਿਹੜੀ ਹੈਗੀ ਹੈ ਤੁਹਾਡੀ, ਅਸੀਂ ਤਾਂ ਸਮਝਣਾ ਵੀ ਝੂਠੀ ਨਾ ਹੋਵੇ।
ਹਾਂਜੀ। ਜੀ।
ਗੱਲ ਇਹ ਆ ਵੀ ਜਿਹੜੀ ਇਹ ਹੁਣ ਆਡੀਓ ਸੁਣੀ ਆ, ਇਹ ਕੌਣ ਸੀ? ਇਹ ਉਹੀ ਔਰਤ ਆ ਜਿਹਨੇ ਲੱਖੇ ਬਾਬੇ ਤੇ ਆਰੋਪ ਲਾਇਆ ਹੋਇਆ। ਤੇ ਇੱਕ ਪਾਸੇ ਲੱਖਾ ਬਾਬਾ ਖੁਸ਼ ਹੋ ਰਿਹਾ ਵੀ ਮੈਂ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਫਸਾ ਲੂੰਗਾ। ਪਹਿਲਾਂ ਉਹਦੇ ਤੇ ਇਲਜ਼ਾਮ ਲੱਗਿਆ ਵੀ ਇਹਦੇ ਕੋਲੇ 1 ਕਰੋੜ ਰੁਪਈਆ ਜੀ, ਇਹਨੂੰ ਕਿਸੇ ਨੇ ਦੇਤਾ ਜੀ। ਫੇਰ ਉਹ ਤੋਂ ਫੋਨ ਕਰਵਾਇਆ ਜੋਨੀ ਬਾਬੇ ਤੋਂ, ਉਹਦੇ ਜਾਲ ਵਿੱਚ ਵੀ ਨਹੀਂ ਫਸਿਆ ਅੰਮ੍ਰਿਤਪਾਲ ਸਿੰਘ ਮਹਿਰੋਂ। ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਗਲਤੀ ਕੀ ਕੀਤੀ ਹੈ? ਇਹ ਗਲਤੀ ਇਹੀ ਕੀਤੀ ਹੈ ਵੀ ਜਿਹੜੇ ਇਹਨਾਂ ਦੇ ਕਾਲੀਆਂ ਕਰਤੂਤਾਂ ਸਾਹਮਣੇ ਕੱਢ ਕੇ ਲਿਆਇਆ, ਤਾਂ ਹੁਣ ਇਹਨਾਂ ਨੂੰ ਉਹ ਚੁੱਭਦੀਆਂ ਨੇ, ਕਿਉਂਕਿ ਜਦੋਂ ਤੱਕ ਕੋਈ ਪਰਦਾ ਨਹੀਂ ਮਤਲਬ ਉਤਰਦਾ, ਇਹਨਾਂ ਦੇ ਨਕਾਬ ਨਹੀਂ ਉਤਰਦਾ ਚਿਹਰੇ ਤੋਂ, ਤਾਂ ਇਹਨਾਂ ਨੂੰ ਲੱਗਦਾ ਵੀ ਲੋਕ ਸਾਨੂੰ ਸਹੀ ਸਮਝਦੇ ਨੇ। ਪਰ ਜਦੋਂ ਜਦੋਂ ਇਹਨਾਂ ਦੀਆਂ ਕਾਲੀਆਂ ਕਰਤੂਤਾਂ ਸਾਹਮਣੇ ਆਉਂਦੀਆਂ, ਭਾਗੀਦਾਰ ਜਿਹੜੇ ਹੋਰ ਇਹਨਾਂ ਦੇ ਸਾਥੀ ਹੁੰਦੇ ਨੇ, ਉਹਨਾਂ ਦੇ ਵੀ ਚਿਹਰੇ ਸਾਹਮਣੇ ਆ ਜਾਂਦੇ। ਜਿਵੇਂ ਕਿ ਹੁਣ ਜੋਨੀ ਬਾਬਾ, ਚਾਹੇ ਆਪਣੇ ਆਪ ਦੇ ਵਿੱਚ ਉਹ ਸਹੀ ਹੋਵੇ, ਪਰ ਇੱਥੋਂ ਪੂਰਾ ਸਾਫ਼ ਪਤਾ ਲੱਗਦਾ, ਇੱਥੋਂ ਸਿੱਧ ਹੋ ਜਾਂਦੀ ਹੈ ਗੱਲ ਵੀ ਇਹ ਵੀ ਨਾਲ ਮਿਲਿਆ ਹੋਇਆ, ਜਿਹੜਾ ਕਿ ਉਹਦੀ ਤਰਫਦਾਰੀ ਦੇ ਕਾਰਨ ਉਹਨੂੰ ਫੋਨ ਲਾਇਆ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ, ਕਹਿੰਦਾ ਵੀ ਤੂੰ ਉਹਦੇ ਨਾਲ ਨਿਬੇੜ ਲਾ। ਇਹ ਗੱਲ ਮੈਂ ਪਹਿਲਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਚੁੱਕਿਆ, ਦੱਸਣ ਦੀ ਲੋੜ ਵੀ ਨਹੀਂ। ਪਰ ਹੁਣ ਇੱਥੋਂ ਸਿੱਧ ਹੋ ਜਾਂਦੀ ਹੈ ਗੱਲ, ਕੱਲਾ ਬਾਬਾ ਲੱਖਾ ਨਹੀਂ, ਇਹ ਕਈ ਸਾਰੇ ਬਾਬੇ ਹੋਰ ਵੀ ਹੋ ਸਕਦੇ ਨੇ ਜਿਨ੍ਹਾਂ ਦਾ ਹਾਲਾਂਕਿ ਨਾਮ ਮੀਡੀਆ ਦੇ ਵਿੱਚ ਨਹੀਂ ਆਇਆ। ਹੋਰ ਵੀ ਕਈ ਇਹਨਾਂ ਦੇ ਭਾਂਡੇ ਫੁੱਟਣੇ ਬਾਕੀ ਨੇ। ਨਾਨਕਸਰ ਦਾ ਜਿਹੜਾ ਕਿ ਨਾਮ ਆ, ਉਹ ਬਦਨਾਮ ਕਰ ਰਹੇ ਨੇ। ਇਹ ਬਾਬਾ ਲੱਖਾ ਕੀ ਕਹਿੰਦਾ ਸੀ? ਕਹਿੰਦਾ ਤੁਸੀਂ ਨਾਨਕਸਰ ਦਾ ਨਾਮ ਬਦਨਾਮ ਕਰਦੇ ਹੋ, ਇਹ ਗਲਤ ਗੱਲ ਹੈ। ਠੀਕ ਆ ਵੀ ਗਲਤ ਗੱਲ ਤਾਂ ਇਹੀ ਹੈ ਵੀ ਨਾਨਕਸਰ ਦਾ ਨਾਮ ਜਿਹੜਾ ਤੁਸੀਂ ਬਦਨਾਮ ਕੀਤਾ ਉਸ ਤੋਂ ਪਹਿਲਾਂ, ਤੁਸੀਂ ਇਹੋ ਜਿਹੇ ਕਰਮ ਕੀਤੇ, ਬੀਬੀਆਂ, ਮਾਈਆਂ, ਭੈਣਾਂ, ਕੁੜੀਆਂ ਸਭ ਜਾਂਦੇ ਨੇ ਯਾਰ ਡੇਰੇ ਗੁਰਦੁਆਰਿਆਂ ਦੇ ਵਿੱਚ, ਤਾਂ ਉਹ ਕੀ ਭਾਵਨਾਵਾਂ ਲੈ ਕੇ ਜਾਂਦੇ ਨੇ ਇਹ ਵੀ ਤੁਸੀਂ ਸਮਝਦੇ ਹੋ। ਪਰ ਜਦੋਂ ਇਹਨਾਂ ਦੀ ਕੋਈ ਕਾਲੀ ਕਰਤੂਤ ਫੜੀ ਜਾਂਦੀ ਹੈ, ਤੁਸੀਂ ਇਹ ਦੇਖੋ ਕਿੱਡੇ ਕਿੱਡੇ ਬਾਬੇ ਜੇਲ੍ਹਾਂ ਦੇ ਵਿੱਚ ਬੰਦ ਨੇ। ਉਹ ਬਰਵਾਲੇ ਵਾਲਾ ਰਾਮਪਾਲ, ਉਹ ਵੀ ਦੁੱਧ ਨਾਲ ਨਹਾਉਂਦਾ ਹੁੰਦਾ ਸੀ, ਉਸੇ ਦੁੱਧ ਦੀ ਲੋਕਾਂ ਨੂੰ ਖੀਰ ਖਵਾ ਕੇ ਬਣਾ ਕੇ ਖਵਾ ਦਿੰਦੇ ਸੀ। ਇਹ ਕਰਤੂਤਾਂ ਨੇ ਤੇ ਅੰਦਰ ਭੋਰੇ ਦੇ ਵਿੱਚ ਜਿਹੜਾ ਕੁੜੀਆਂ ਨਾਲ ਉਹ ਦੁਸ਼ਕਰਮ ਕਰਦੇ ਸੀ, ਉਹ ਵੀ ਤੁਹਾਡੇ ਸਾਹਮਣੇ ਕਈ ਵਾਰ ਆ ਗਿਆ, ਉਹਨਾਂ ਦੀ ਤਾਂ ਦੱਸਣ ਦੀ ਲੋੜ ਨਹੀਂ। ਪਰ ਤੁਸੀਂ ਇਹ ਦੇਖੋ ਵੀ ਕਿਸ ਪਦਵੀ ਨੂੰ ਹਾਸਲ ਕਰਕੇ ਵੀ ਇਹਨਾਂ ਦਾ ਢਿੱਡ ਨਹੀਂ ਭਰਦਾ, ਕਰੋੜਾਂ ਲੋਕ ਜੁੜ ਜਾਂਦੇ ਨੇ, ਅਗਰੀ ਦੀ ਇਹਨਾਂ ਨੂੰ ਆਮਦਨ ਹੁੰਦੀ ਆ, ਬਹੁਤ ਵੱਡਾ ਨਾਮ ਹੋ ਜਾਂਦਾ ਦੇਸ਼ ਦੁਨੀਆ ਦੇ ਵਿੱਚ, ਪੂਰੇ ਵਿਸ਼ਵ ਦੇ ਵਿੱਚ। ਫਿਰ ਜਦੋਂ ਬਦਨਾਮੀ ਹੋਣ ਤੇ ਆਉਂਦੀ ਆ ਤੇ ਉਹ ਵੀ ਪੂਰੇ ਵਿਸ਼ਵ ਦੇ ਵਿੱਚ ਹੀ ਹੁੰਦੀ ਆ। ਤੇ ਹੁਣ ਬਾਬਾ ਲੱਖਾ ਇਹ ਐਂ ਖੁਸ਼ ਹੋ ਗਿਆ ਸੀ ਵੀ ਜਿਹੜੀ ਇਹ ਹੁਣ ਇਹਨਾਂ ਨੇ ਪਿੱਛੇ ਜੇ ਆਰੋਪ ਲਾਤਾ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ, ਕਹਿੰਦੇ ਉਹ ਪੈਸੇ ਲੈ ਲਏ, ਸਾਡੇ ਨਾਲ ਸਮਝੌਤਾ ਕਰ ਲਏ, ਫਿਰ ਕਹਿੰਦੇ ਵੀ ਇਹ ਪੈਸੇ ਲੈਂਦਾ। ਕਿਉਂ ਕਿਹਾ ਸੀ? ਉਹਦੇ ਤੇ ਆਰੋਪ ਲਾਉਣਾ ਚਾਹੁੰਦਾ ਸੀ ਵੀ ਇਹ ਸਾਡੇ ਤੋਂ ਰਿਸ਼ਵਤ ਲੈ ਕੇ ਸਾਡੇ ਨਾਲ ਸਮਝੌਤੇ ਦੀ ਗੱਲ ਕਰਦਾ। ਹੋ ਸਕਦਾ ਫਿਰ ਉਹ ਸਮਝੌਤਾ ਹੋ ਵੀ ਜਾਂਦਾ, ਪਰ ਇੱਥੇ ਆ ਕੇ ਗੱਲ ਅੜ ਜਾਂਦੀ ਹੈ ਵੀ ਅੰਮ੍ਰਿਤਪਾਲ ਸਿੰਘ ਮਹਿਰੋਂ ਵਿਕਣ ਵਾਲਾ ਨਹੀਂ ਹੈ। ਉਹ ਇਹ ਗੱਲ ਸਿੱਧ ਹੋ ਗਈ ਹੈ, ਕਈ ਵਾਰ ਹੋ ਗਈ ਹੈ ਕਿ ਉਹ ਵਿਕਣ ਵਾਲਾ ਹੁੰਦਾ ਤਾਂ ਉਹ ਇਹੋ ਜਿਹੀਆਂ ਕਰਤੂਤਾਂ ਵਾਲਿਆਂ ਨੂੰ ਨਾ ਫੜੇ, ਉਹ ਵਿੱਚ ਹੀ ਦੱਬਦੇ ਗੱਲ। ਤਾਂ ਠੀਕ ਆ ਪੰਜਾਬੀਓ, ਆਪਦਾ ਫਰਜ਼ ਸਮਝਦੇ ਹੋਇਆਂ ਜੇ ਕੋਈ ਸਿੱਖ ਭਰਾ ਦੇਖ ਰਿਹਾ ਤਾਂ ਇਸ ਗੱਲ ਦੀ ਪੂਰੀ ਜ਼ਿੰਮੇਵਾਰੀ ਸਮਝੇ। ਮੈਂ ਕਹਿੰਦਾ ਵੀ ਜੇ ਕੋਈ ਪੰਜਾਬੀ ਦੇ ਨਾਤੇ ਕੋਈ ਪੰਜਾਬੀ ਬੰਦਾ ਇਸ ਵੀਡੀਓ ਨੂੰ ਸ਼ੇਅਰ ਕਰੇ ਤੋਂ ਬਿਨਾਂ ਨਾ ਰਿਹੋ, ਕਿਉਂਕਿ ਇਹਦੇ ਵਿੱਚ ਗੱਲ ਲੋਕਾਂ ਦੀਆਂ ਧੀਆਂ ਭੈਣਾਂ ਦੇ ਨਾਲ, ਚਾਹੇ ਯਾਰ ਉਹ ਲੋਕ ਕਹਿੰਦੇ ਨੇ ਵੀ ਜਾਂਦੀਆਂ ਕਿਉਂ ਨੇ, ਆਪਾਂ ਇਸੇ ਗੱਲ ਤੋਂ ਤਾਂ ਠੱਲ ਪਾਉਣੀ ਆ ਵੀ ਕਿਉਂ ਜਾਂਦੀਆਂ ਨੇ, ਇਸੇ ਗੱਲ ਨੂੰ ਤਾਂ ਰੋਕਣਾ। ਤਾਂ ਹੀ ਮੈਂ ਕਹਿੰਦਾ ਵੀ ਇਸ ਵੀਡੀਓ ਨੂੰ ਮੇਰਾ ਵੀਰ ਆਪਦਾ ਫਰਜ਼ ਸਮਝ ਕੇ ਸ਼ੇਅਰ ਕਰ ਦੇਣਾ, ਤਾਂ ਕਿ ਆਪਣੇ ਲੋਕਾਂ ਦੇ ਵਿੱਚ ਇਹ ਗੱਲ ਦਾ ਮੈਸੇਜ ਜਾਵੇ, ਤਾਂ ਅੱਗੇ ਤੋਂ ਲੋਕ ਵੀ ਜਾਗਰਤ ਹੋਣ। ਤਾਂ ਠੀਕ ਆ ਪੰਜਾਬੀਓ, ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ ਮੇਰਾ ਵੀਰ, ਦੱਬ ਕੇ ਸ਼ੇਅਰ ਕਰ ਦੇਣਾ।